ਕਿੱਡੀ ਧੱਕੇਸ਼ਾਹੀ ਆ, ਕਿੱਡੀ ਗੁਲਾਮੀ ਆ। ਉਹ ਆਜ਼ਾਦ ਦੇਸ਼ ਹੋਵੇ, ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਧ ਸ਼ਹੀਦੀਆਂ ਸਾਡੀਆਂ ਹੋਣ, ਦੇਸ਼ ਦਾ ਕਾਨੂੰਨ ਮੰਨਦਾ ਹੋਵੇ, ਉਹ ਸੰਸਦ ਮੈਂਬਰ ਸੰਸਦ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਕੂਕ ਕੂਕ ਕੇ ਬੋਲਦੇ ਹੋਣ ਤੇ ਸਿੱਖਾਂ ਨੇ ਨੱਬੇ ਪਰਸੈਂਟ ਸ਼ਹੀਦੀਆਂ ਦਿੱਤੀਆਂ, ਤੇ ਅੱਜ ਸਾਡਾ ਹਾਲ ਕੀ ਹੈ ਇਸ ਦੇਸ਼ ਦੇ ਵਿੱਚ? ਸਿੱਖੋ, ਕਿਹੜੀ ਜ਼ਿੰਦਗੀ ਜੀਣੀ ਚਾਹੁੰਦੇ ਆ? ਮਰੀਓ ਜ਼ਮੀਰ ਵਾਲੀ ਕਿ ਚੜ੍ਹਦੀ ਕਲਾ ਵਾਲੀ ਅਣਖੀਲੀ ਜ਼ਿੰਦਗੀ ਜੀਣੀ ਚਾਹੁੰਦੇ ਆ? ਸੋਸ਼ਲ ਮੀਡੀਆ ਦੇ ਉੱਤੇ ਪਿਆਰੇ ਖਾਲਸਾ ਜੀ ਖਬਰ ਵਾਇਰਲ ਹੋਈ, ਖਬਰ ਸੋਸ਼ਲ ਮੀਡੀਆ ਦੇ ਉੱਤੇ ਪ੍ਰਵੀਨ ਤੋਗੜੀਆ ਤੋਗੜੀਆ ਬੋਲਿਆ, ਕਹਿੰਦਾ ਇਹ ਦੇਸ਼ ਹਿੰਦੂ ਰਾਸ਼ਟਰ ਆ, ਕਹਿੰਦਾ ਕਹਿੰਦਾ ਹਿੰਦੂ ਰਾਸ਼ਟਰ ਇਸ ਦੇਸ਼ ਨੂੰ ਘੋਸ਼ਿਤ ਕਰ ਦੇਣਾ ਚਾਹੀਦਾ ਆ, ਇਹ ਹਿੰਦੁਸਤਾਨ ਆ। ਉਹ ਹਿੰਦੁਸਤਾਨ ਨਹੀਂ ਆ, ਇੱਥੇ ਦਾ ਜਿਹੜਾ ਹਿੰਦੂ ਉਹ ਸ਼ੈਤਾਨ ਆ, ਪ੍ਰੇਤ ਦਾ ਰੂਪ ਆ, ਸ਼ੈਤਾਨ ਦਾ ਰੂਪ ਆ ਇੱਥੇ ਦਾ ਜਿਹੜਾ ਹਿੰਦੂ ਆ। ਉਹ ਕਿਹੜੇ ਤੇਰੇ ਪਿਓ ਨੇ ਇਸ ਦੇਸ਼ ਦੇ ਵਿੱਚ ਕੁਰਬਾਨੀ ਕੀਤੀ ਜਿਹੜਾ ਤੂੰ ਉੱਠ ਕੇ ਕਹਿ ਤਾ ਇਹਨੂੰ ਦੇਸ਼ ਨੂੰ ਹਿੰਦੂ ਰਾਸ਼ਟਰ ਘੋਸ਼ਿਤ ਕਰ ਦਿਓ? ਇਸ ਗੱਲ ਦਾ ਜਵਾਬ ਦਿਓ। ਜੰਮੂ ਕਸ਼ਮੀਰ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਕਸ਼ਮੀਰੀ ਲੋਕ ਇੱਕ ਗਾਣਾ ਲਾ ਕੇ ਸੁਣਦੇ, ਪਾਕਿਸਤਾਨ ਦਾ ਇੱਕ ਗਾਣਾ ਇੱਕ ਗਾਣਾ ਪਾਕਿਸਤਾਨ ਦਾ ਲਾ ਕੇ ਸੁਣਦੇ ਆ, ਉਹ ਸੌ ਤੋਂ ਵੱਧ ਬੰਦੇ ਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋ ਜਾਂਦਾ ਆ। ਪ੍ਰਵੀਨ ਤੋਗੜੀਆ ਮੂੰਹ ਪਾੜ ਕੇ ਪੂਰੀ ਦੁਨੀਆ ਦੇ ਵਿੱਚ ਕਹੇ ਕਿ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਘੋਸ਼ਿਤ ਕਰ ਦਿਓ, ਤਾਂ ਉਹਦੇ ਉੱਤੇ ਕੋਈ ਵੀ ਕਿਸੇ ਪ੍ਰਕਾਰ ਦਾ ਪਰਚਾ ਨਹੀਂ ਦਰਜ ਹੋਇਆ। ਕਿਸੇ ਨੇ ਕਿਹਾ ਇਹ ਦੇਸ਼ ਨੂੰ ਭੜਕਾਉਂਦਾ ਆ, ਕਿਸੇ ਨੇ ਨਹੀਂ ਕਿਹਾ ਫਿਰਕਾ ਪ੍ਰਸਤ ਆ, ਕਿਸੇ ਨੇ ਨਹੀਂ ਕਿਹਾ ਲੋਕਾਂ ਨੂੰ ਭੜਕਾਉਂਦਾ ਆ। ਕਿਉਂ? ਕਿਉਂਕਿ ਗੁਲਾਮੀ ਆ। ਜੇ ਸਿੱਖ ਕਹਿ ਦੇਵੇ ਤੁਸੀਂ ਸਾਡੀਆਂ ਪੱਗਾਂ ਲਾਹੁੰਦੇ ਆ, ਤੁਸੀਂ ਸਾਡੀ ਸਿੱਖੀ ਸਰੂਪ ਦਾ ਘਾਣ ਕਰਦੇ ਆ, ਤੁਸੀਂ ਸਾਨੂੰ ਸ਼ਸਤਰ ਨਹੀਂ ਰੱਖਣ ਦਿੰਦੇ, ਤੁਸੀਂ ਸਾਡੀ ਸਿੱਖੀ ਰਹਿਤ ਮਰਿਆਦਾ ਨੂੰ ਢਾਹ ਮਾਰੀ ਆ, ਤੁਸੀਂ ਸਾਡੀਆਂ ਧੀਆਂ ਭੈਣਾਂ ਦੀ ਬੇਅਦਬੀ ਕਰਦੇ ਆ, ਅਸੀਂ ਤੁਹਾਡੇ ਨਾਲ ਨਹੀਂ ਰਹਿਣਾ, ਸਾਨੂੰ ਸਾਡਾ ਵੱਖਰਾ ਦੇਸ਼ ਦੇ ਦਿਓ, ਅਸੀਂ ਆਪਣੇ ਤਰੀਕੇ ਨਾਲ ਆਪ ਰਹਿਣਾ ਚਾਹੁੰਦੇ ਆਜ਼ਾਦੀ ਦੇ ਨਾਲ, ਜਾਂ ਤੁਸੀਂ ਜੇ ਸਾਨੂੰ ਨਹੀਂ ਸਾਡਾ ਦੇਸ਼ ਦੇਣਾ, ਤੁਸੀਂ ਸਾਨੂੰ ਸਾਡੇ ਬਣਦੇ ਹੱਕ ਦੇ ਦਿਓ, ਸਾਨੂੰ ਅਧਿਕਾਰ ਦੇ ਦਿਓ, ਸਾਨੂੰ ਸਾਡੀ ਬਣਦੀ ਇੱਜ਼ਤ ਦੇ ਦਿਓ, ਤਾਂ ਸਿੱਖ ਗਦਾਰ ਆ, ਸਿੱਖ ਦੇਸ਼ ਧਰੋਹੀ ਆ। ਜੇ ਕੋਈ ਰੋਹ ਦੇ ਵਿੱਚ ਆ ਕੇ ਕੋਈ ਦੁਖੀ ਹੋਇਆ ਬੰਦਾ ਇਹਨਾਂ ਦਾ ਸਿਰ ਵੱਢ ਦੇਵੇ ਤਾਂ ਕੌਣ ਜ਼ਿੰਮੇਵਾਰ ਹੈ? ਇਸ ਗੱਲ ਦਾ ਜਵਾਬ ਦਿਓ। ਸਰਕਾਰ ਜ਼ਿੰਮੇਵਾਰ ਹੈ ਕਿ ਕਾਨੂੰਨ ਜ਼ਿੰਮੇਵਾਰ ਆ? ਕਾਨੂੰਨ ਅੰਨਾ ਆ ਨਾ, ਪੱਟੀ ਬੰਨੀ ਆ, ਇਸ ਪ੍ਰਕਾਰ ਨੂੰ ਦੀਦਾ ਨਹੀਂ ਪਿਆ ਕਿ ਕੰਨ ਤਾਂ ਕਾਨੂੰਨ ਦੇ ਨਾਲ ਹੀ ਆ ਨਾ, ਜੋ ਇਹ ਕੁੱਤੇ ਭੌਂਕਦੇ ਆ ਉਹ ਤਾਂ ਸੁਣਦਾ ਨਾ ਕਾਨੂੰਨ ਨੂੰ ਕਿ ਕੰਨ ਤੇ ਵੀ, ਕੰਨਾਂ ਦੇ ਵਿੱਚ ਵੀ ਰੂੰ ਦਿੱਤਾ ਆ। ਇਸ ਗੱਲ ਦੀ ਵੀ ਕਿਤੇ ਮੂਰਤੀ ਦਿਖਾਲ ਦਿਓ, ਇਹ ਵੀ ਨਿਰਣਾ ਕਰਾ ਦਿਓ ਤੇ ਕਾਨੂੰਨ ਦੇ ਕੰਨਾਂ ਦੇ ਵਿੱਚ ਵੀ ਰੂੰ ਦਿੱਤਾ ਆ। ਇਹ ਤਾਂ ਪਤਾ ਵੀ ਤੁਹਾਡੀ ਕਾਨੂੰਨ ਦੇ ਕੰਨਾਂ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਵੇ, ਅੰਨਾ ਆ, ਇਹਨੂੰ ਦੀਦਾ ਨਹੀਂ। ਇਸ ਪ੍ਰਕਾਰ ਨਾਲ ਤੁਸੀਂ ਸਿੱਖਾਂ ਦੇ ਉੱਤੇ ਹੱਤਿਆਚਾਰ ਕਰਦੇ ਤੁਰੇ ਹੋ, ਜਿਸ ਪ੍ਰਕਾਰ ਨਾਲ ਤੁਸੀਂ ਰਾਜਸਥਾਨ ਦੇ ਵਿੱਚ ਸਿੱਖ ਕੁੱਟੇ ਆ, ਕੋਈ ਮੋੜ ਕੇ ਇਹੀ ਕਹੋ ਕਿ ਅੰਨੇ ਸੀ ਇਹ, ਇਹਨਾਂ ਨੂੰ ਦਿਸਿਆ ਨਹੀਂ, ਤਾਂ ਹੈ ਵੀ ਸੱਚ ਆ ਬਈ ਇਹਨਾਂ ਦਾ ਕਾਨੂੰਨ ਅੰਨਾ ਆ, ਇਹ ਅੰਨੇ ਲੋਕ ਨੇ, ਅੰਨੇ ਕਾਨੂੰਨ ਨੂੰ ਮੰਨਦੇ ਆ। ਇਸ ਪ੍ਰਕਾਰ ਨਹੀਂ ਉਹ ਕੰਜਰੋ ਤੁਹਾਨੂੰ ਸਿੱਖਾਂ ਦੀ ਦੁਹਾਈ ਵੀ ਨਹੀਂ ਸੁਣੀ, ਜਿਹੜੇ ਸਿੱਖ ਦੁਹਾਈ ਪਾਉਂਦੇ ਸੀ ਉਹ ਇੰਨੀਆਂ ਗੰਦੀਆਂ ਗਾਲਾਂ ਕੱਢ ਕੇ ਸਿੱਖਾਂ ਨੂੰ ਕੁੱਟਦੇ ਸੀਗੇ, ਤੁਹਾਨੂੰ ਸਿੱਖਾਂ ਦੀ ਕੁਰਲਾਹਟ ਤੱਕ ਨਹੀਂ ਸੁਣੀ ਕਿ ਤੁਹਾਡੇ ਕਾਨੂੰਨ ਦੇ ਕੰਨਾਂ ਦੇ ਵਿੱਚ ਰੂੰ ਦਿੱਤਾ। ਕੋਈ ਜੱਜ ਬੋਲਿਆ, ਕੋਈ ਹਾਈ ਕੋਰਟ ਦਾ, ਕੋਈ ਸੁਪਰੀਮ ਕੋਰਟ ਦਾ, ਕਿਸੇ ਪ੍ਰਕਾਰ ਦੇ ਕਿਸੇ ਜੱਜ ਨੇ ਉੱਠ ਕੇ ਕਿਹਾ ਇਹ ਮਾੜੀ ਗੱਲ ਹੋਈ ਆ, ਇਹਨੂੰ ਸਜ਼ਾ ਦਿੱਤੀ ਜਾਏ? ਅੱਗੋਂ ਜਵਾਬ ਕੀ ਸੀ ਕਿ ਭੁਲੇਖੇ ਨਾਲ ਕੁੱਟੇ ਗਏ ਆ, ਭੁਲੇਖੇ ਨਾਲ ਕੁੱਟ ਹੋ ਗਏ। ਉਹ ਬੱਚਿਆਂ ਨੇ ਇਸ ਪ੍ਰਕਾਰ ਦੇ ਨਾਲ ਕਹਿ ਦਿੱਤਾ।
ਉਹ ਕੱਲ ਨੂੰ ਸਾਡਾ ਕੋਈ ਬੱਚਾ ਉੱਠ ਕੇ ਕਹਿ ਦਊਗਾ ਕਿ ਆਹ ਲੋਕ ਨੇ, ਇਹਨਾਂ ਨੇ ਸਾਡੇ ਭਰਾਵਾਂ ਨੂੰ ਕੁੱਟਿਆ, ਤੇ ਫੇਰ ਅਸੀਂ ਇਹਨਾਂ ਦੇ ਜਾ ਕੇ ਸਿਰ ਵੱਢ ਲਈਏ, ਫਿਰ ਕੌਣ ਜ਼ਿੰਮੇਵਾਰ ਆ? ਫਿਰ ਸਾਰੇ ਦੇਸ਼ ਨੇ ਅੱਤ ਚੱਕ ਲੈਣੀ ਆ, ਸਾਰੇ ਦੇਸ਼ ਨੇ ਸਿਰ ਤੇ ਤੇ ਪੂਛ ਰੱਖ ਲੈਣੀ ਆ, ਫਿਰ ਕਹਿਣਾ ਸਿੱਖ ਅੱਤਵਾਦੀ ਆ। ਇਸ ਗੱਲ ਦਾ ਜਵਾਬ ਦਿਓ, ਅੱਤਵਾਦੀ ਕੌਣ ਆ? ਧੀਆਂ ਤੁਸੀਂ ਸਾਡੀਆਂ ਥਾਣਿਆਂ ਕਚਹਿਰੀਆਂ ਦੇ ਵਿੱਚ ਘੜੀਸੀ ਫਿਰੋ, ਸਿੱਖਾਂ ਦੇ ਬਾਲਾਂ ਨੂੰ ਫੜ ਕੇ ਡਾਂਗਾ ਤੁਸੀਂ ਉਹਨਾਂ ਦੇ ਸਿਰਾਂ ਦੇ ਵਿੱਚ ਮਾਰੋ, ਸਿੱਖ ਦੀ ਪੱਗ ਲਾਹ ਕੇ ਤੁਸੀਂ ਲੈ ਜਾਓ। ਯੂਪੀ ਦੇ ਵਿੱਚ ਯੋਗੀ ਦੇ ਰਾਜ ਦੇ ਵਿੱਚ ਸਿੱਖ ਬਜ਼ੁਰਗ ਦਾ ਕਤਲ ਹੋ ਜਾਵੇ, ਯੂਪੀ ਦੇ ਵਿੱਚ ਯੋਗੀ ਦੇ ਰਾਜ ਦੇ ਵਿੱਚ ਗੁਰਦੁਆਰੇ ਨੂੰ ਆ ਕੇ ਗੁੰਡੇ ਲੁੱਟ ਕੇ ਲੈ ਜਾਣ, ਇੰਦੌਰ ਦੇ ਵਿੱਚ ਗੁਰਦੁਆਰਾ ਢਾਹ ਢੇਰੀ ਕਰ ਦਿੱਤਾ, ਦਿੱਲੀ ਦੇ ਵਿੱਚ ਗੁਰਦੁਆਰਾ ਢਾਹ ਢੇਰੀ ਕਰ ਦਿੱਤਾ, ਪੰਜਾਬ ਦੇ ਵਿੱਚ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਹੋ ਗਈ, ਕਿਸੇ ਵੀ ਪੁਲਿਸ ਵਾਲੇ ਨੇ ਕੋਈ ਵੀ ਹੱਕ ਨਹੀਂ ਲਿਆ, ਕਿਸੇ ਵੀ ਮੁਲਜ਼ਮ ਨੂੰ ਨਹੀਂ ਫੜਿਆ, ਤਾਂ ਅੱਤਵਾਦੀ ਕੌਣ ਆ? ਸਿੱਖ। ਉਹ ਨਾਲੇ ਤੁਸੀਂ ਸਿੱਖਾਂ ਦੀਆਂ ਪੱਗਾਂ ਲਾਹੀ ਜਾਂਦੇ ਆ, ਔਰ ਨਾਲੇ ਤੁਸੀਂ ਸਿੱਖਾਂ ਨੂੰ ਫੜ ਫੜ ਕੇ ਕੁੱਟੀ ਜਾਂਦੇ ਆ। ਉਹ ਤੁਹਾਡੀ ਵਧੀਕੀ ਦਾ ਸ਼ਿਕਾਰ ਕੌਣ ਆ? ਸਿੱਖ। ਤੇ ਦੂਜੇ ਪਾਸੇ ਅੱਤਵਾਦੀ ਵੀ ਸਿੱਖ ਆ। ਤੁਸੀਂ ਗੁਰੂ ਘਰ ਨੂੰ ਲੁੱਟਿਆ, ਅੱਤ ਤੁਸੀਂ ਚੁੱਕੀ ਕਿ ਅਸੀਂ ਚੁੱਕੀ? ਤੁਸੀਂ ਯੂਪੀ ਦੇ ਵਿੱਚ ਬਜ਼ੁਰਗ ਨੂੰ ਮਾਰ ਦਿੱਤਾ, ਕਿਹਨੇ ਅੱਤ ਚੁੱਕੀ ਆ? ਇੰਦੌਰ ਦੇ ਵਿੱਚ ਤੁਸੀਂ ਗੁਰਦੁਆਰਾ ਢਾਤਾ, ਕਿਹਨੇ ਅੱਤ ਚੁੱਕੀ ਆ? ਰਾਜਸਥਾਨ ਦੇ ਵਿੱਚ ਤੁਸੀਂ ਸਿੱਖਾਂ ਨੂੰ ਫੜ ਫੜ ਕੇ ਕੇਸਾਂ ਤੋਂ ਕੁੱਟਿਆ, ਕਿਹਨੇ ਅੱਤ ਚੁੱਕੀ ਆ? ਪੰਜਾਬ ਦੇ ਵਿੱਚ ਕਿਸੇ ਨੇ ਵੀ ਪੁਲਿਸ ਅਧਿਕਾਰੀ ਨੇ ਕਿਸੇ ਵੀ ਗੁਰੂ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਨੂੰ ਨਹੀਂ ਫੜਿਆ, ਇਹ ਕਿਹਨੇ ਅੱਤ ਚੁੱਕੀ ਆ? ਬਰਗਾੜੀ ਦੇ ਵਿੱਚ ਤੁਸੀਂ ਸਿੱਖਾਂ ਦੇ ਗੋਲੀਆਂ ਮਾਰੋ, ਇਹ ਕਿਹਨੇ ਅੱਤ ਚੁੱਕੀ ਆ? ਇਸ ਗੱਲ ਦਾ ਜਵਾਬ ਦਿਓ। ਕਿਸੇ ਸਿੱਖ ਨੇ ਬਰਗਾੜੀ ਦੇ ਵਿੱਚ ਕਿਸੇ ਪੁਲਿਸ ਵਾਲੇ ਦੇ ਵੱਟਾ ਮਾਰਿਆ? ਕਿਸੇ ਸਿੱਖ ਨੇ ਕਿਸੇ ਬਰਗਾੜੀ ਦੇ ਵਿੱਚ ਪੁਲਿਸ ਵਾਲੇ ਨੇ ਡੰਡਾ ਮਾਰਿਆ? ਕਿਹਨੇ ਗੋਲੀਆਂ ਮਾਰੀਆਂ? ਕਿਹਨੇ ਅੱਤ ਕੀਤੀ ਉੱਥੇ? ਉਹ ਅੱਤਵਾਦੀ ਨੇ ਤੁਸੀਂ ਲੋਕ ਹੋ। ਉਹ ਤੁਸੀਂ ਤੇ ਸਾਨੂੰ ਗਰੀਬਾਂ ਨੂੰ ਝੂਠਾ ਹੀ ਭੰਡਦੇ ਹੋ। ਅਸੀਂ ਮਜ਼ਲੂਮ ਲੋਕ ਆ, ਕਹਿੰਦੇ ਨਹੀਂ ਤੁਹਾਨੂੰ ਕੁਝ ਵੀ, ਇਸ ਕਰਕੇ ਤੁਸੀਂ ਸਾਡੇ ਸਿਰਾਂ ਤੇ ਆਉਂਦੇ ਜਾਂਦੇ ਹੋ। ਇੱਕ ਗੱਲ ਯਾਦ ਰੱਖਿਓ, ਤੁਹਾਡੇ ਅਸੀਂ ਸਿਰ ਝਟਕਣ ਲੱਗੇ ਵੀ ਮਿੰਟ ਨਹੀਂ ਲਾਣਾ। ਸਾਨੂੰ ਤੁਹਾਡੀਆਂ ਰਫਲਾਂ ਦੀ ਲੋੜ ਨਹੀਂ। ਇਹ ਨਾ ਸੋਚੋ ਕਿ ਤੁਹਾਡੇ ਆਟੋਮੈਟਿਕ ਹਥਿਆਰਾਂ ਦੇ ਨਾਲ ਤੁਹਾਨੂੰ ਅਸੀਂ ਕਰਾਂਗੇ। ਜੇ ਤੁਸੀਂ ਐਸੇ ਪ੍ਰਕਾਰ ਨਾਲ ਹੱਥ ਚੁੱਕਦੇ ਰਹੇ ਨਾ, ਜਦੋਂ ਪੰਜਾਬ ਦੇ ਬੱਚੇ ਬੱਚੇ ਨੇ ਤੁਹਾਡੇ ਮੂਲੀਆਂ ਵਾਂਗੂ ਸਿਰ ਵੱਢ ਦੇਣੇ, ਇੰਨੀ ਗੱਲ ਯਾਦ ਰੱਖਿਓ। ਇਹ ਬਹੁਤ ਦੁਖੀ ਹਿਰਦੇ ਦੇ ਨਾਲ ਇਹ ਬਚਨ ਕਰਨਾ ਪੈ ਰਿਹਾ। ਕਿਸੇ ਵੀ ਮਾਈ ਦੇ ਲਾਲ ਨੇ ਉਹਨਾਂ ਦਾ ਹੱਕ ਲਿਆ ਜਾ ਕੇ? ਕਿਸੇ ਵੀ ਇੱਕ ਵੀ ਮਾਈ ਦੇ ਲਾਲ ਨੇ ਜਾ ਕੇ ਰਾਜਸਥਾਨੀ ਸਿੱਖਾਂ ਦਾ ਹੱਕ ਲਿਆ? ਕੋਈ ਉਹਨਾਂ ਦੇ ਨਾਲ ਗਿਆ, ਜਾ ਕੇ ਖੜਿਆ? ਕਿਸੇ ਗੁਰੂ ਦੇ ਸਿੱਖ ਨੇ ਜਾ ਕੇ ਉਹਨਾਂ ਦਾ ਹਾਲ ਪੁੱਛਿਆ? ਉਹ ਅਕਾਲ ਤਖਤ ਤੋਂ ਤੁਸੀਂ ਬੈਠੇ ਖੁਸ਼ ਰਹੇ ਹੋ, ਤੁਸੀਂ ਕੋਈ ਹੁਕਮਨਾਮਾ ਜਾਰੀ ਕੀਤਾ? ਆ ਸਿਰਸੇ ਵਾਲੇ ਕੁੱਤੇ ਨੇ ਸਿਰਫ ਆਲੂ ਰੱਖ ਕੇ ਸਿਰ ਦੇ ਉੱਤੇ ਪਟਕਾ ਬੰਨ੍ਹ ਲਿਆ, ਤੁਸੀਂ ਉਸ ਕੰਜਰ ਦੇ ਮਗਰ ਹੱਥ ਧੋ ਕੇ ਪੈ ਗਏ। ਉਹ ਤੁਹਾਡੇ ਸਿੱਖਾਂ ਨੂੰ ਕੁੱਟ-ਕੁੱਟ ਕੇ ਕੇਸਾਂ ਤੋਂ ਉਹਨਾਂ ਨੇ ਵਾਜੇ ਕਰਤਾ, ਤੁਸੀਂ ਕੋਈ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕੀਤਾ? ਤੁਸੀਂ ਇੱਕ ਵਾਰੀ ਵੀ ਕਿਹਾ ਕੋਈ ਮਾਈ ਦਾ ਲਾਲ ਸਿੱਖ ਉੱਠੇ ਉੱਠ ਕੇ ਜਾ ਕੇ ਨਾ ਸਿੱਖਾਂ ਦਾ ਹੱਕ ਲੈ ਕੇ ਆਵੇ? ਕਿਸੇ ਨੇ ਵੀ ਇਸ ਪ੍ਰਕਾਰ ਦੇ ਨਾਲ ਕਿਹਾ? ਉਹ ਕਿੰਨਾ ਚਿਰ ਗੁਲਾਮੀ ਸਹਿੰਦੇ ਆਉਣਾ ਆ? ਕਿੰਨਾ ਚਿਰ ਇਹਨਾਂ ਕੁੱਤਿਆਂ ਦੇ ਦੁਸ਼ਟਾਂ ਦੀ ਕੁੱਟ ਖਾਂਦੇ ਆਉਣਾ ਆ? ਕਿੰਨਾ ਚਿਰ ਇਹਨਾਂ ਦੀਆਂ ਗੋਲੀਆਂ ਦੇ ਸ਼ਿਕਾਰ ਹੁੰਦੇ ਆਵਾਂਗੇ? ਇਸ ਗੱਲ ਦਾ ਜਵਾਬ ਦਿਓ ਸਾਰੇ ਜਾਣੇ।